ਹਾਂਜੀ ਪ੍ਰਧਾਨ ਜੀ, ਅੱਜ 77ਵਾਂ ਗਣਤੰਤਰ ਦਿਵਸ ਵੀ ਆ ਤੇ ਲੰਮੇ ਸਮੇਂ ਤੋਂ ਜਿਹੜਾ ਇਹਦਾ ਕਾਰਜ ਚੱਲ ਰਿਹਾ ਸੀਗਾ ਝੰਡਾ ਫਹਿਰਾਉਣ ਦਾ, ਤੇ ਅੱਜ ਜਿਹੜਾ ਝੰਡਾ ਫਹਿਰਾਇਆ ਗਿਆ, ਕਿਵੇਂ ਦੇਖਦੇ ਹੋ?
ਮੈਂ ਪਹਿਲਾਂ ਆਪਦੇ ਸ਼ਹਿਰ ਵਾਸੀਆਂ ਨੂੰ, ਨਿਹਾਲ ਸਿੰਘ ਵਾਲੇ ਵਾਸੀਆਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ, ਕਿਉਂਕਿ ਜੋ ਅਸੀਂ ਕਮਿਟਮੈਂਟ ਕਰਦੇ ਹਾਂ ਤਕਰੀਬਨ ਆਲਮੋਸਟ ਸਾਡੇ ਸਾਰੇ ਪੂਰੇ ਹੋਈ ਜਾਂਦੇ ਆ। ਜਿਹੜੇ ਆਪ ਝੰਡਾ ਪਿਛਲੇ ਮਹੀਨੇ 2 ਮਹੀਨੇ ਦਾ ਆਪਣਾ ਤਿਆਰੀ ਸੀ ਇਸ ਦੀ, ਸਿਰਫ 26 ਜਨਵਰੀ ਕਰਕੇ ਕੁਛ ਹਲੇ ਕੰਮ ਰਹਿੰਦੇ, ਅਧੂਰਾ ਰਹਿੰਦਾ ਉਹਦੇ 'ਚ ਥੜਾ ਵਗੈਰਾ ਬਣਾਉਣ ਦੀ, ਪਰ ਸਾਰੇ ਜਦੋਂ ਲੋਕਾਂ ਨੇ, ਵਾਸੀਆਂ ਨੇ ਆਖਿਆ ਵੀ ਆਪਾਂ 26 ਤਰੀਕ ਨੂੰ ਫਹਿਰਾਈਏ, ਤਾਂ ਅਸੀਂ ਉਸ ਵਿਉਂਤਬੰਦੀ ਨਾਲ ਅੱਜ ਝੰਡਾ ਫਹਿਰਾਇਆ ਨਗਰ ਪੰਚਾਇਤ ਨਿਹਾਲ ਸਿੰਘ ਵਾਲੇ ਨੇ। ਤੇ ਅੱਜ ਅਸੀਂ ਸਾਰਿਆਂ ਨੂੰ ਵਧਾਈ ਦਿੰਦੇ ਹਾਂ ਨਿਹਾਲ ਸਿੰਘ ਵਾਲਿਆਂ ਨੂੰ ਤੇ ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ੇ।
ਲੱਗਦਾ ਕਿ ਜਿਹੜਾ ਪ੍ਰੋਗਰਾਮ ਕੀਤਾ ਜਾਂਦਾ ਗਣਤੰਤਰ ਜਾਂ ਸੁਤੰਤਰ ਦਿਵਸ ਦਾ, ਜਿਵੇਂ ਝੰਡਾ ਫਹਿਰਾਇਆ ਗਿਆ, ਇੱਕ ਹੋਰ ਝੰਡਾ ਬਣਾ ਕੇ ਵੀ ਇੱਥੇ ਕੀਤਾ ਜਾ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ?
ਹਾਂਜੀ, ਉਹ ਵਿਉਂਤਬੰਦੀ ਹੋ ਜੂਗੀ ਐਸਡੀਐਮ ਮੈਡਮ ਜਾਂ ਜੋ ਵੀ ਪ੍ਰਸ਼ਾਸਕ ਨਾਲ ਵੀ ਕਰਕੇ, ਕਿਉਂਕਿ ਸ਼ੈੱਡ ਵਗੈਰਾ ਜਾਂ ਬੱਚਿਆਂ ਨੂੰ ਪ੍ਰੋਗਰਾਮ ਹੁੰਦੇ ਆ, ਉਸ ਨੂੰ ਵਿਉਂਤਬੰਦੀ ਕਰਕੇ ਅਗਾਂਹ ਸਕੂਲ ਦੇ ਬੱਚਿਆਂ ਨਾਲ ਕਰਕੇ ਤੇ ਕਰਾਂਗੇ, ਕੋਸ਼ਿਸ਼ ਕਰਾਂਗੇ ਵੀ ਇੱਥੇ ਸ਼ਹਿਰ ਦੇ ਵਿੱਚ ਹੋਵੇ ਤਾਂ ਕਿ ਜਿਹੜਾ ਸ਼ਹਿਰ ਵਾਸੀਆਂ ਨੂੰ ਦੇਖਣਾ ਸੌਖਾ ਹੋ ਸਕੇ।
ਕਮਿਟਮੈਂਟ ਦੀ ਗੱਲ ਕਰੀਏ ਪ੍ਰਧਾਨ ਜੀ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਜਿਹੜੀ ਕਮਿਟਮੈਂਟ ਕਰਦੇ ਹੋ ਪੂਰੀ ਹੋ ਰਹੀ ਹੈ, ਹੋਰ ਕਿਹੜੇ ਕਿਹੜੇ ਕਾਰਜ ਆ ਜਿਹੜੇ ਇਸ ਸਾਲ ਦੇ ਵਿੱਚ ਹੋਣ ਜਾ ਰਹੇ?
ਇਸ ਸਾਲ ਦੇ ਵਿੱਚ ਅਸੀਂ ਇੱਥੇ ਹੀ ਇਸ ਜਗ੍ਹਾ ਤੇ ਆਪਣੀ ਲਾਇਬ੍ਰੇਰੀ ਬਣ ਰਹੀ ਹੈ ਜੀ, ਤੇ ਇੰਡੋਰ ਜਿਮ, ਲੇਡੀਜ਼ ਜਿਮ ਬਣ ਰਿਹਾ। ਇਸ ਪਾਰਕ ਜਿੱਥੇ ਆਪਾਂ ਖੜ੍ਹੇ ਹਾਂ, ਇਸ ਪਾਰਕ ਦੀ ਡਿਵੈਲਪਮੈਂਟ ਹੋ ਰਹੀ ਹੈ 35-40 ਲੱਖ ਰੁਪਏ 'ਚ। ਕਮਿਊਨਿਟੀ ਹਾਲ ਬਣਾਉਣ ਲੱਗੇ ਹਾਂ ਅਸੀਂ, ਤੇ ਇੱਕ ਦੋ ਪਾਰਕ ਹੋਰ ਜਿਹੜੇ ਸ਼ਹਿਰ 'ਚ ਜਿੱਥੇ ਤੇ ਛੋਟੀਆਂ ਥਾਵਾਂ ਨੇ ਉੱਥੇ ਡਿਵੈਲਪ ਕਰ ਰਹੇ ਹਾਂ, ਤੇ ਹੋਰ ਵੀ ਇੰਟਰਲੌਕ ਵਗੈਰਾ ਜਿੱਥੇ ਰਹਿੰਦੀ ਹੈ ਉਹ ਅਸੀਂ ਪੂਰੀ ਕਰ ਰਹੇ ਹਾਂ।
ਹਾਂਜੀ ਪ੍ਰਧਾਨ ਜੀ, ਅੱਜ 77ਵਾਂ ਗਣਤੰਤਰ ਦਿਵਸ ਵੀ ਆ ਤੇ ਲੰਮੇ ਸਮੇਂ ਤੋਂ ਜਿਹੜਾ ਇਹਦਾ ਕਾਰਜ ਚੱਲ ਰਿਹਾ ਸੀਗਾ ਝੰਡਾ ਫਹਿਰਾਉਣ ਦਾ, ਤੇ ਅੱਜ ਜਿਹੜਾ ਝੰਡਾ ਫਹਿਰਾਇਆ ਗਿਆ, ਕਿਵੇਂ ਦੇਖਦੇ ਹੋ?
ਮੈਂ ਪਹਿਲਾਂ ਆਪਦੇ ਸ਼ਹਿਰ ਵਾਸੀਆਂ ਨੂੰ, ਨਿਹਾਲ ਸਿੰਘ ਵਾਲੇ ਵਾਸੀਆਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ, ਕਿਉਂਕਿ ਜੋ ਅਸੀਂ ਕਮਿਟਮੈਂਟ ਕਰਦੇ ਹਾਂ ਤਕਰੀਬਨ ਆਲਮੋਸਟ ਸਾਡੇ ਸਾਰੇ ਪੂਰੇ ਹੋਈ ਜਾਂਦੇ ਆ। ਜਿਹੜੇ ਆਪ ਝੰਡਾ ਪਿਛਲੇ ਮਹੀਨੇ 2 ਮਹੀਨੇ ਦਾ ਆਪਣਾ ਤਿਆਰੀ ਸੀ ਇਸ ਦੀ, ਸਿਰਫ 26 ਜਨਵਰੀ ਕਰਕੇ ਕੁਛ ਹਲੇ ਕੰਮ ਰਹਿੰਦੇ, ਅਧੂਰਾ ਰਹਿੰਦਾ ਉਹਦੇ 'ਚ ਥੜਾ ਵਗੈਰਾ ਬਣਾਉਣ ਦੀ, ਪਰ ਸਾਰੇ ਜਦੋਂ ਲੋਕਾਂ ਨੇ, ਵਾਸੀਆਂ ਨੇ ਆਖਿਆ ਵੀ ਆਪਾਂ 26 ਤਰੀਕ ਨੂੰ ਫਹਿਰਾਈਏ, ਤਾਂ ਅਸੀਂ ਉਸ ਵਿਉਂਤਬੰਦੀ ਨਾਲ ਅੱਜ ਝੰਡਾ ਫਹਿਰਾਇਆ ਨਗਰ ਪੰਚਾਇਤ ਨਿਹਾਲ ਸਿੰਘ ਵਾਲੇ ਨੇ। ਤੇ ਅੱਜ ਅਸੀਂ ਸਾਰਿਆਂ ਨੂੰ ਵਧਾਈ ਦਿੰਦੇ ਹਾਂ ਨਿਹਾਲ ਸਿੰਘ ਵਾਲਿਆਂ ਨੂੰ ਤੇ ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ੇ।
ਲੱਗਦਾ ਕਿ ਜਿਹੜਾ ਪ੍ਰੋਗਰਾਮ ਕੀਤਾ ਜਾਂਦਾ ਗਣਤੰਤਰ ਜਾਂ ਸੁਤੰਤਰ ਦਿਵਸ ਦਾ, ਜਿਵੇਂ ਝੰਡਾ ਫਹਿਰਾਇਆ ਗਿਆ, ਇੱਕ ਹੋਰ ਝੰਡਾ ਬਣਾ ਕੇ ਵੀ ਇੱਥੇ ਕੀਤਾ ਜਾ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ?
ਹਾਂਜੀ, ਉਹ ਵਿਉਂਤਬੰਦੀ ਹੋ ਜੂਗੀ ਐਸਡੀਐਮ ਮੈਡਮ ਜਾਂ ਜੋ ਵੀ ਪ੍ਰਸ਼ਾਸਕ ਨਾਲ ਵੀ ਕਰਕੇ, ਕਿਉਂਕਿ ਸ਼ੈੱਡ ਵਗੈਰਾ ਜਾਂ ਬੱਚਿਆਂ ਨੂੰ ਪ੍ਰੋਗਰਾਮ ਹੁੰਦੇ ਆ, ਉਸ ਨੂੰ ਵਿਉਂਤਬੰਦੀ ਕਰਕੇ ਅਗਾਂਹ ਸਕੂਲ ਦੇ ਬੱਚਿਆਂ ਨਾਲ ਕਰਕੇ ਤੇ ਕਰਾਂਗੇ, ਕੋਸ਼ਿਸ਼ ਕਰਾਂਗੇ ਵੀ ਇੱਥੇ ਸ਼ਹਿਰ ਦੇ ਵਿੱਚ ਹੋਵੇ ਤਾਂ ਕਿ ਜਿਹੜਾ ਸ਼ਹਿਰ ਵਾਸੀਆਂ ਨੂੰ ਦੇਖਣਾ ਸੌਖਾ ਹੋ ਸਕੇ।
ਕਮਿਟਮੈਂਟ ਦੀ ਗੱਲ ਕਰੀਏ ਪ੍ਰਧਾਨ ਜੀ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਜਿਹੜੀ ਕਮਿਟਮੈਂਟ ਕਰਦੇ ਹੋ ਪੂਰੀ ਹੋ ਰਹੀ ਹੈ, ਹੋਰ ਕਿਹੜੇ ਕਿਹੜੇ ਕਾਰਜ ਆ ਜਿਹੜੇ ਇਸ ਸਾਲ ਦੇ ਵਿੱਚ ਹੋਣ ਜਾ ਰਹੇ?
ਇਸ ਸਾਲ ਦੇ ਵਿੱਚ ਅਸੀਂ ਇੱਥੇ ਹੀ ਇਸ ਜਗ੍ਹਾ ਤੇ ਆਪਣੀ ਲਾਇਬ੍ਰੇਰੀ ਬਣ ਰਹੀ ਹੈ ਜੀ, ਤੇ ਇੰਡੋਰ ਜਿਮ, ਲੇਡੀਜ਼ ਜਿਮ ਬਣ ਰਿਹਾ। ਇਸ ਪਾਰਕ ਜਿੱਥੇ ਆਪਾਂ ਖੜ੍ਹੇ ਹਾਂ, ਇਸ ਪਾਰਕ ਦੀ ਡਿਵੈਲਪਮੈਂਟ ਹੋ ਰਹੀ ਹੈ 35-40 ਲੱਖ ਰੁਪਏ 'ਚ। ਕਮਿਊਨਿਟੀ ਹਾਲ ਬਣਾਉਣ ਲੱਗੇ ਹਾਂ ਅਸੀਂ, ਤੇ ਇੱਕ ਦੋ ਪਾਰਕ ਹੋਰ ਜਿਹੜੇ ਸ਼ਹਿਰ 'ਚ ਜਿੱਥੇ ਤੇ ਛੋਟੀਆਂ ਥਾਵਾਂ ਨੇ ਉੱਥੇ ਡਿਵੈਲਪ ਕਰ ਰਹੇ ਹਾਂ, ਤੇ ਹੋਰ ਵੀ ਇੰਟਰਲੌਕ ਵਗੈਰਾ ਜਿੱਥੇ ਰਹਿੰਦੀ ਹੈ ਉਹ ਅਸੀਂ ਪੂਰੀ ਕਰ ਰਹੇ ਹਾਂ।